ਇਹਨਾਂ ਵਿੱਚੋਂ।
ਮੈਂ ਤਾਂ ਪਿੱਛੇ ਬਹਿ ਗਈ। ਬਹਿ ਜਾ, ਬਹਿ ਜਾ, ਨਾ ਨਾ, ਬਹਿ ਜਾ। ਨਹੀਂ, ਨਹੀਂ। ਬਹਿ ਜਾ ਨਾਨੀ।
ਪਿਆਰੇ ਵਿਦਿਆਰਥੀਓ, ਆਪ ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਰਾਮ ਰਾਮ। ਮੇਰੇ ਪਿਆਰੇ ਦੋਸਤੋ ਅਤੇ ਵਿਦਿਆਰਥੀ ਸਾਥੀਓ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪਾਠ ਪੁਸਤਕ ਸਮਾਜਿਕ ਵਿਗਿਆਨ ਦੀ ਜੋ ਸ਼੍ਰੇਣੀ ਦੇ ਵਿੱਚ ਸਾਡਾ ਪਾਠਕ੍ਰਮ ਇਤਿਹਾਸ ਦਾ ਚੱਲ ਰਿਹਾ ਸੀਗਾ, ਸਿੰਧੂ ਘਾਟੀ ਸੱਭਿਅਤਾ ਜਾਂ ਹੜੱਪਾ ਸੱਭਿਅਤਾ, ਉਸ ਦੇ ਵਿੱਚ ਅਸੀਂ ਜੋ ਪਿਛਲੀ ਕਲਾਸ ਹੋਈ ਸੀ ਸਾਡੀ, ਅਸੀਂ ਉਹਨਾਂ ਦਾ ਸਮਾਜਿਕ ਜੀਵਨ ਬਾਰੇ ਡਿਸਕਸ ਕੀਤੀ ਸੀਗੀ ਅਤੇ ਅੱਜ ਅਸੀਂ ਦੇਖਦੇ ਆਂਗੇ ਅੱਗੇ ਦਾ ਉਹਨਾਂ ਦਾ ਆਰਥਿਕ ਜੀਵਨ ਕਿਹੋ ਜਿਹਾ ਸੀਗਾ, ਧਾਰਮਿਕ ਜੀਵਨ ਕਿਹੋ ਜਿਹਾ ਸੀ, ਕਲਾ ਕਿਹੋ ਜਿਹੀ ਸੀ। ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਇਹ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਸਕੂਲ ਐਜੂਕੇਸ਼ਨ ਦੀ ਪਾਠ ਪੁਸਤਕ ਦੇ ਨਾਲ ਰਿਲੇਟ ਜੋ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਖਾਸ ਕਰਕੇ ਅਸੀਂ ਕਹਿ ਦਈਏ ਕਿ ਜੋ ਵਿਦਿਆਰਥੀ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਜੋ ਬੇਸਿਕ ਸਟਰਕਚਰ ਦੀ ਬੁਨਿਆਦ ਹੁੰਦੀ ਹੈ, ਉਹ ਅਸੀਂ ਕਹਿ ਦਿੰਦੇ ਹਾਂ NCERT books ਹੁੰਦੀਆਂ ਨੇ। ਪਰ ਅਸੀਂ ਜੇ ਦੇਖੀਏ ਪੰਜਾਬ ਸਕੂਲ ਐਜੂਕੇਸ਼ਨ ਬੋਰਡ, ਜਿਵੇਂ PCS ਦੀ ਤਿਆਰੀ ਕਰਨੀ ਹੋਵੇ ਕਿਸੇ ਬੱਚੇ ਨੇ ਜਾਂ IAS Punjabi medium ਦੇ ਵਿੱਚ ਕਰਨਾ ਹੋਵੇ, ਤਾਂ ਉਸ ਦੇ ਲਈ ਇਹ ਲਾਭਦਾਇਕ ਸਿੱਧ ਹੋ ਸਕਦੀਆਂ ਨੇਗੀਆਂ ਅਤੇ ਉਹਨਾਂ ਦਾ ਜਿਹੜਾ ਬੇਸ ਹੈ ਉਹ ਮਜ਼ਬੂਤ ਹੋ ਸਕਦਾ ਹੈ। ਅਤੇ ਬਾਕੀ ਤੁਸੀਂ ਛੇਵੀਂ ਕਲਾਸ ਦੇ ਵਿਦਿਆਰਥੀ ਨੂੰ ਇਹ ਵੀਡੀਓ ਜ਼ਰੂਰ ਦਿਖਾਉਣਾ ਤਾਂ ਕਿ ਉਸਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਟੌਪਿਕ ਦੇ ਨਾਲ ਰਿਲੇਟਡ ਸਮਝ ਆ ਸਕੇ। ਅਤੇ ਸਮਾਂ ਨਾ ਬਰਬਾਦ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ। ਸਮਾਜਿਕ ਜੀਵਨ ਦੇ ਵਿੱਚ ਅਸੀਂ ਦੇਖਿਆ ਸੀਗਾ, ਇਸ ਕਾਲ ਵਿੱਚ ਸਮਾਜ ਮਨੁੱਖ ਮੁੱਖ ਤੌਰ 'ਤੇ ਕਹਿੰਦਾ ਚਾਰ ਜਾਤੀਆਂ ਵਿੱਚ ਵੰਡਿਆ ਹੋਇਆ ਸੀ: ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਤੇ ਇਹ ਗੱਲ ਕਰ ਰਹੇ ਸੀ ਪੂਰਬ 600 ਈਸਾ ਪੂਰਬ ਦੀ, ਪਰ ਅਸੀਂ ਸਮਾਜਿਕ ਜੀਵਨ ਪੜ੍ਹਨਾ ਗਾ ਸਿੰਧੂ ਘਾਟੀ ਸੱਭਿਅਤਾ ਦਾ। ਮਾਫੀ ਚਾਹੁੰਦੇ ਹਾਂ, PDF ਦੂਸਰੇ ਉਸਦਾ ਖੁੱਲ੍ਹ ਗਿਆ ਸੀਗਾ।
ਹਾਂਜੀ ਦੋਸਤੋ, ਅਸੀਂ ਇੱਥੇ ਤੱਕ ਪੜ੍ਹਿਆ ਸੀਗਾ ਸਮਾਜਿਕ ਜੀਵਨ ਜੋ ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਸੀਗਾ। ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਜੀਵਨ ਸੀਗਾ। ਹੜੱਪਾ ਸੱਭਿਅਤਾ ਇੱਕ ਕਹਿੰਦਾ ਸ਼ਹਿਰੀ ਸੱਭਿਅਤਾ ਦੀ, ਯਾਨੀ ਕਿ ਜੋ ਸਾਨੂੰ ਹੜੱਪਾ ਦੀ ਖੁਦਾਈ ਤੋਂ ਪਤਾ ਲੱਗਿਆ ਗਾ, ਮੋਹਨਜੋਦਾੜੋ, ਹੜੱਪਾ, ਕਾਲੀਬੰਗਾ, ਰੋਪੜ ਅਜਿਹੇ ਸਥਾਨ ਹਨ। ਇਹ ਇੱਕ ਜਿਹੜੀ ਨਗਰੀ ਸੱਭਿਅਤਾ ਤੀ, ਯਾਨੀ ਕਿ ਸ਼ਹਿਰੀ ਸੀਗੀ। ਇਸ ਸਮਾਜ ਬਹੁਤ ਵਿਕਸਿਤ ਸੀਗਾ। ਕਹਿੰਦਾ ਜਿਹੜਾ ਇਹਦਾ ਸਮਾਜ ਤੀ ਬਹੁਤ ਡਿਵਲਪਮੈਂਟ ਤੀ, ਨਾਲੀਆਂ ਢਕੀਆਂ ਹੋਈਆਂ ਸੀ, ਸੜਕਾਂ ਇੱਕ ਦੂਜੇ ਨੂੰ ਸਮਕੋਣ 'ਤੇ ਕੱਟਦੀਆਂ ਸਨ ਅਤੇ ਹਰੇਕ ਘਰ ਦੇ ਵਿੱਚ ਰਸੋਈ ਘਰ ਅਤੇ ਪਾਣੀ ਦਾ ਸੋਰਸ ਵੀ ਮਿਲੇ ਨੇਗੇ। ਕਣਕ, ਜਵਾਰ, ਚਾਵਲ, ਦਾਲਾਂ, ਫਲ, ਸਬਜ਼ੀਆਂ ਅਤੇ ਦੁੱਧ ਆਦਿ ਲੋਕਾਂ ਦੇ ਭੋਜਨ ਦੇ ਮੁੱਖ ਪਦਾਰਥ ਸਨ। ਲੋਕਾਂ ਦੁਆਰਾ ਮਾਸਾਹਾਰੀ ਭੋਜਨ ਵੀ ਖਾਧਾ ਜਾਂਦਾ ਸੀ। ਇੱਥੇ ਮੱਛੀ ਫੜਨ ਵਾਲੇ ਕਾਂਟੇ ਵੀ ਮਿਲੇ ਹਨ, ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਮੱਛੀ ਵੀ ਲੋਕਾਂ ਦੇ ਭੋਜਨ ਦਾ ਅੰਗ ਹੁੰਦੀ ਸੀ। ਲੋਕਾਂ ਦੁਆਰਾ ਸੂਤੀ ਅਤੇ ਉੱਨੀ ਦੋਵੇਂ ਤਰ੍ਹਾਂ ਦੇ ਕੱਪੜੇ ਪਹਿਨੇ ਜਾਂਦੇ ਸਨ। ਇਸਤਰੀਆਂ ਘੱਗਰਾ ਅਤੇ ਚੋਲੀ ਪਹਿਨਦੀਆਂ ਸਨ, ਜਦ ਕਿ ਮਰਦ ਧੋਤੀ ਅਤੇ ਉੱਪਰਲੇ ਭਾਗ 'ਤੇ ਇੱਕ ਸ਼ਾਲ ਲਪੇਟਦੇ ਸਨ, ਜੋ ਕਿ ਖੱਬੇ ਮੋਢੇ ਦੇ ਉੱਪਰ ਅਤੇ ਸੱਜੀ ਬਾਂਹ ਦੇ ਹੇਠਾਂ ਲਪੇਟਿਆ ਜਾਂਦਾ ਸੀ। ਮਰਦ ਅਤੇ ਇਸਤਰੀਆਂ ਦੋਵੇਂ ਹੀ ਗਹਿਣਿਆਂ ਅਤੇ ਫੈਸ਼ਨ ਦੇ ਸ਼ੌਕੀਨ ਸਨ। ਅਮੀਰ ਲੋਕ ਸੋਨਾ, ਚਾਂਦੀ ਅਤੇ ਕੀਮਤੀ ਪੱਥਰਾਂ ਦੇ ਗਹਿਣੇ ਪਹਿਨਦੇ ਸਨ, ਜਦ ਕਿ ਗਰੀਬ ਲੋਕ ਹੱਡੀਆਂ, ਪੱਕੀ ਹੋਈ ਮਿੱਟੀ ਅਤੇ ਮਣਕਿਆਂ ਦੇ ਬਣੇ ਹੋਏ ਗਹਿਣੇ ਪਹਿਨਦੇ ਸਨ। ਇਸਤਰੀਆਂ ਚੂੜੀਆਂ, ਹਾਰ, ਵਾਲੀਆਂ ਅਤੇ ਆਦਿ ਪਹਿਨਦੀਆਂ ਸਨ। ਮਰਦ ਕੜੇ, ਕੈਂਠੇ ਅਤੇ ਵਾਲੀਆਂ ਪਹਿਨਦੇ ਸਨ। ਇਸਤਰੀਆਂ ਆਪਣੇ ਵਾਲ ਸੁੰਦਰ ਢੰਗ ਨਾਲ ਸਵਾਰਦੀਆਂ ਸਨ। ਉਹ ਬੁੱਲ੍ਹਾਂ 'ਤੇ ਲਾਲੀ, ਅੱਖਾਂ ਵਿੱਚ ਸੁਰਮਾ ਅਤੇ ਹੋਰ ਸ਼ਿੰਗਾਰ ਵੀ ਕਰਦੇ ਸਨ। ਉਸ ਤੱਕ ਇਹਨਾਂ ਨੇ ਲਿਪਸਟਿਕ ਦੀ ਖੋਜ ਕਰ ਲਈ ਸੀਗੀ ਅਤੇ ਇਹ ਆਪਣੇ ਬੁੱਲ੍ਹਾਂ ਨੂੰ ਰੰਗਣ ਦੇ ਲਈ ਉਸ ਲਾਲੀ ਦਾ ਇਸਤੇਮਾਲ ਕਰਦੀਆਂ ਸੀ। ਅਤੇ ਮੁੱਖ ਬਹੁਤ ਸਾਰੇ ਦਾੜ੍ਹੀ ਦੇ ਬਿਨਾਂ ਵੀ ਸਨ ਅਤੇ ਕੁਝ ਮਰਦ ਮੱਥੇ 'ਤੇ ਇੱਕ ਪੱਟੀ ਵੀ ਬੰਨ੍ਹਦੇ ਸਨ। ਲੋਕ ਖੇਡਾਂ ਦੇ ਸ਼ੌਕੀਨ ਸਨ। ਨੱਚਣਾ, ਜੂਆ ਖੇਡਣਾ, ਚੌਪਟ, ਸ਼ਿਕਾਰ, ਦੌੜ ਆਦਿ ਮਨੋਰੰਜਨ ਦੇ ਹਰਮਨ ਪਿਆਰੇ ਸਾਧਨ ਸਨ। ਪੱਕੀ ਮਿੱਟੀ ਦੇ ਤਰ੍ਹਾਂ ਤਰ੍ਹਾਂ ਦੇ ਖਿਡੌਣੇ, ਜਿਵੇਂ ਕਿ ਜਾਨਵਰਾਂ ਦੀਆਂ ਮੂਰਤੀਆਂ, ਬੈਲ ਗੱਡੀਆਂ ਆਦਿ ਬਣਾਏ ਜਾਂਦੇ ਸਨ।
ਵਿਦਿਆਰਥੀਓ, ਅਸੀਂ ਦੇਖਿਆ ਕਿ ਸਿੰਧ ਘਾਟੀ ਦੇ ਲੋਕਾਂ ਦਾ ਸਮਾਜਿਕ ਜੀਵਨ ਕਿਹੋ ਜਿਹਾ ਸੀ ਤੇ ਅੱਜ ਅਸੀਂ ਗੱਲ ਕਰ ਰਹੇ ਹਾਂਗੇ ਸਿੰਧ ਘਾਟੀ ਦੇ ਜੋ ਲੋਕ ਸਨ, ਉਹਨਾਂ ਦਾ ਆਰਥਿਕ ਜੀਵਨ ਕਿਹੋ ਜਿਹਾ ਸੀਗਾ। ਆਰਥਿਕ ਜੀਵਨ ਦੇ ਵਿੱਚ ਅਸੀਂ ਦੇਖਦੇ ਆਂਗੇ, ਕਹਿੰਦਾ ਯਾਨੀ ਕਿ ਉਹਨਾਂ ਦਾ ਜੋ ਮੁੱਖ ਖੇਤੀਬਾੜੀ ਸੀਗਾ ਧੰਦਾ ਤੇ ਜ਼ਿਆਦਾਤਰ ਉਹ ਪਸ਼ੂ ਪਾਲਣ ਕਰਦੇ ਸਨ। ਇਸ ਕਾਲ ਵਿੱਚ ਖੇਤੀਬਾੜੀ ਅਤੇ ਪਸ਼ੂ ਪਾਲਣ ਲੋਕਾਂ ਦਾ ਮੁੱਖ ਕਿੱਤਾ ਸੀ। ਵੱਖ-ਵੱਖ ਤਰ੍ਹਾਂ ਦੇ ਅਨਾਜ, ਸਬਜ਼ੀਆਂ, ਕਪਾਹ ਉਗਾਏ ਜਾਂਦੇ ਸਨ। ਯੂਨਾਨੀਆਂ ਨੇ ਕਪਾਹ ਦੀ ਜਾਣਕਾਰੀ ਭਾਰਤੀਆਂ ਤੋਂ ਪ੍ਰਾਪਤ ਕੀਤੀ ਸੀ। ਵਾਹੀ ਕੀਤੇ ਹੋਏ ਖੇਤਾਂ ਦੇ ਅਵਸ਼ੇਸ਼ ਕਾਲੀਬੰਗਾ ਤੋਂ ਪ੍ਰਾਪਤ ਹੋਏ ਹਨ। ਇਹਨਾਂ ਤੋਂ ਪਤਾ ਲੱਗਦਾ ਹੈ ਕਿ ਖੇਤੀਬਾੜੀ ਦਾ ਢੰਗ ਅੱਜ ਕੱਲ੍ਹ ਵਰਗਾ ਹੀ ਸੀ। ਉਸ ਸਮੇਂ ਭੇਡਾਂ, ਬੱਕਰੀਆਂ, ਬਲਦ, ਮੱਝਾਂ, ਊਠ, ਹਾਥੀ, ਘੋੜੇ ਅਤੇ ਕੁੱਤੇ ਪਾਲੇ ਜਾਂਦੇ ਸਨ। ਇਸ ਦੇ ਵਿੱਚ ਕੀ ਹੈਗਾ, ਅਸੀਂ ਦੇਖਿਆ ਕਿ ਜਦੋਂ ਸਿੰਧ ਘਾਟੀ ਸੱਭਿਅਤਾ ਦੇ ਲੋਕ ਸੀਗੇ, ਉਹ ਖੇਤੀ ਕਰਦੇ ਸਨ, ਬੱਕਰੀ, ਭੇਡ, ਬਲਦ, ਮੱਝਾਂ, ਊਠ, ਹਾਥੀ, ਘੋੜੇ ਆਦਿ ਪਾਲਦੇ ਸਨ, ਪਰ ਇਹਨਾਂ ਨੂੰ ਹਲੇ ਗਾਂ ਬਾਰੇ ਕੋਈ ਪਤਾ ਨਹੀਂ ਸੀ। ਇਹ ਇਸ ਜਿਹੜਾ ਕਾਲੀ ਬੰਗਾ ਸਥਾਨ ਹੈਗਾ, ਇਹ ਕਾਲੀ ਬੰਗਾ ਤੋਂ ਭਾਵ ਹੁੰਦਾ ਕਾਲੇ ਰੰਗ ਦੀਆਂ ਬੰਗਾਂ। ਤਾਂਬੇ ਦੀਆਂ ਵਸਤਾਂ, ਤਕਲੇ, ਸੂਈਆਂ, ਮੱਛੀਆਂ ਫੜਨ ਵਾਲੇ ਕਾਂਟੇ, ਤੋਲਣ ਵਾਲੇ ਵੱਟੇ, ਸੋਨੇ, ਚਾਂਦੀ ਅਤੇ ਪੱਥਰਾਂ ਦੇ ਗਹਿਣੇ, ਪੱਕੀ ਮਿੱਟੀ ਦੀਆਂ ਵਸਤਾਂ, ਹਥਿਆਰ ਜਿਵੇਂ ਕਿ ਕੁਹਾੜੀਆਂ, ਬਰਛੇ, ਭਾਲੇ, ਚਾਕੂ ਅਤੇ ਹੋਰ ਕਈ ਵਸਤਾਂ ਆਦਿ ਬਣਾਈਆਂ ਜਾਂਦੀਆਂ ਸਨ। ਦੇਸ਼ ਵਿੱਚ ਅਤੇ ਵਿਦੇਸ਼ਾਂ ਜਿਵੇਂ ਕਿ ਮੈਸੋਪੋਟਾਮੀਆ ਨਾਲ ਵਪਾਰ ਕੀਤਾ ਜਾਂਦਾ ਸੀ। ਪੱਕੀ ਮਿੱਟੀ ਅਤੇ ਕੂਲੇ ਚੀਕਣੇ ਪੱਥਰਾਂ ਦੀਆਂ ਬਣੀਆਂ ਹੋਈਆਂ ਕੁਝ ਮੁਦਰਾਵਾਂ ਮਿਲਦੀਆਂ ਹਨ, ਜਿਨ੍ਹਾਂ 'ਤੇ ਕਿਸ਼ਤੀਆਂ ਅਤੇ ਜਹਾਜ਼ਾਂ ਦੇ ਚਿੱਤਰ ਬਣੇ ਹੋਏ ਸਨ। ਕੀ ਹੜੱਪਾ ਸੱਭਿਅਤਾ ਦੇ ਸ਼ਹਿਰਾਂ ਵਿੱਚ ਲੋਹੇ ਦਾ ਪ੍ਰਯੋਗ ਹੁੰਦਾ ਸੀ? ਧਰਮ, ਹਾਂਜੀ, ਪੁਆਇੰਟ ਨੰਬਰ 5 ਸਾਡੇ ਕੋਲ ਧਰਮ। ਧਰਮ ਇਹਨਾਂ ਦਾ ਕੀ ਸੀਗਾ? ਸਿੰਧ ਘਾਟੀ ਸੱਭਿਅਤਾ ਦੇ ਵੱਖ-ਵੱਖ ਸਥਾਨਾਂ ਤੋਂ ਪ੍ਰਾਪਤ ਹੋਈਆਂ ਪੱਕੀ ਮਿੱਟੀ ਦੀਆਂ ਮੂਰਤੀਆਂ ਤੋਂ ਪਤਾ ਲੱਗਦਾ ਹੈ ਕਿ ਉੱਥੇ ਦੇ ਲੋਕ ਮਾਤ ਦੇਵੀ ਦੀ ਪੂਜਾ ਕਰਦੇ ਸਨ। ਕੁਝ ਮੁਦਰਾਵਾਂ ਮਿਲੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਯੋਗੀ ਮੁਦਰਾ ਵਿੱਚ ਇੱਕ ਮਨੁੱਖ ਤਪੱਸਿਆ ਕਰਦਾ ਜਾਨਵਰਾਂ ਨਾਲ ਘਿਰਿਆ ਹੋਇਆ ਦਿਖਾਇਆ ਗਿਆ ਹੈ। ਉਸ ਨੂੰ ਪਸ਼ੂਪਤੀ ਕਿਹਾ ਗਿਆ ਹੈ। ਹਾਂਜੀ, ਪਸ਼ੂਪਤੀ ਕਿਸ ਨੂੰ ਕਿਹਾ ਜਾਂਦਾ ਹੈ? ਸ਼ਿਵ ਨੂੰ, ਜੋ ਕਿ ਭਗਵਾਨ ਸ਼ਿਵ ਦਾ ਨਾਮ ਹੈ। ਸ਼ਿਵ ਦੀ ਪੂਜਾ ਸ਼ਿਵਲਿੰਗ ਦੇ ਰੂਪ ਵਿੱਚ ਵੀ ਕੀਤੀ ਜਾਂਦੀ ਸੀ। ਕੁਝ ਮੁਦਰਾਵਾਂ 'ਤੇ ਬਲਦ ਦਾ ਚਿੱਤਰ ਮਿਲਿਆ ਹੈ। ਸ਼ਾਇਦ ਉਸ ਸਮੇਂ ਬਲਦ ਦੀ ਵੀ ਪੂਜਾ ਕੀਤੀ ਜਾਂਦੀ ਸੀ। ਉਸ ਸਮੇਂ ਦਰੱਖਤਾਂ ਦੀ ਵੀ ਪੂਜਾ ਕੀਤੀ ਜਾਂਦੀ ਸੀ। ਪਿੱਪਲ ਦੇ ਦਰੱਖਤ ਨੂੰ ਪਵਿੱਤਰ ਮੰਨਿਆ ਜਾਂਦਾ ਸੀ।
ਪੁਆਇੰਟ ਨੰਬਰ 6, ਕਲਾ ਅਤੇ ਲਿਪੀ। ਇਸ ਕਾਲ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਲਾਵਾਂ ਬਹੁਤ ਵਿਕਸਿਤ ਸਨ। ਪੱਕੀ ਮਿੱਟੀ ਦੇ ਖਿਡੌਣੇ, ਪੱਥਰ ਅਤੇ ਧਾਤ ਦੀਆਂ ਮੂਰਤੀਆਂ ਪ੍ਰਾਪਤ ਹੋਈਆਂ ਹਨ। ਮੋਹਨਜੋਦੜੋ ਤੋਂ ਪ੍ਰਾਪਤ ਹੋਈ ਕਾਂਸੇ ਦੀ ਨਰਤਕੀ ਦੀ ਮੂਰਤੀ ਬਹੁਤ ਸੁੰਦਰ ਹੈ। ਹਾਂਜੀ, ਨਰਤਕੀ ਤੋਂ ਭਾਵ ਹੈ ਡਾਂਸਿੰਗ ਗਰਲ। ਡਾਂਸਿੰਗ ਕਰਦੀ ਹੋਈ ਇੱਕ ਕੁੜੀ ਦੀ ਜੋ ਮੂਰਤੀ ਪ੍ਰਾਪਤ ਹੋਈ ਹੈ ਮੋਹਨਜੋਦਾੜੋ ਦੇ ਵਿੱਚ। ਇੱਕ ਪੁਜਾਰੀ ਜਾਂ ਕਿਸੇ ਰਾਜੇ ਦਾ ਪੱਥਰ ਦਾ ਬਣਿਆ ਹੋਇਆ ਸਿਰ, ਜਿਸ ਵਿੱਚ ਉਸ ਦੀ ਦਾੜ੍ਹੀ ਵੀ ਦਿਖਾਈ ਗਈ ਹੈ ਅਤੇ ਸਿਰ ਉੱਪਰ ਇੱਕ ਪੱਟੀ ਬੰਨ੍ਹੀ ਹੋਈ ਹੈ। ਇੱਕ ਮਰਦ ਦਾ ਧੜ ਜਿਸ ਵਿੱਚ ਹੱਥ ਪੈਰ ਚੱਲ ਸਕਦੇ ਸਨ, ਕਲਾ ਦੀਆਂ ਸੁੰਦਰ ਉਦਾਹਰਨਾਂ ਹਨ। ਤਾਗੇ ਨਾਲ ਖਿੱਚੀਆਂ ਜਾਣ ਵਾਲੀਆਂ ਮਿੱਟੀ ਦੀਆਂ ਗੱਡੀਆਂ, ਸੋਟੀ ਅਤੇ ਉੱਪਰ ਹੇਠਾਂ ਜਾਣ ਵਾਲਾ ਬਾਂਦਰ ਅਤੇ ਹੋਰ ਖਿਡੌਣੇ ਬਹੁਤ ਗਿਣਤੀ ਵਿੱਚ ਪ੍ਰਾਪਤ ਹੋਏ ਹਨ। ਹਾਂਜੀ, ਜਿਹੜਾ ਚਿੱਤਰ ਨੰਬਰ 1 ਤੁਸੀਂ ਦੇਖ ਰਹੇ ਹੋ, ਇਹ ਬਲੈਕ ਰੰਗ ਦੀ ਤਸਵੀਰ, ਇਹ ਹੈਗੀ ਨ੍ਰਿਤ ਕਰਦੀ ਹੋਈ ਕਾਂਸੇ ਦੀ ਮੂਰਤੀ ਜੋ ਮੋਹਨਜੋਦਾੜੋ ਦੇ ਵਿੱਚੋਂ ਪ੍ਰਾਪਤ ਹੋਈ ਆ, ਤੇ ਦੂਸਰਾ ਜੋ ਜੋਗੀ ਦੀ ਪੱਥਰ ਦੀ ਬਣੀ ਹੋਈ ਮੂਰਤੀ ਹੈ। ਇਸ ਸੱਭਿਅਤਾ ਦੀ ਇੱਕ ਵਿਸ਼ੇਸ਼ਤਾ ਸਿਲਖੜੀ ਦੇ ਨਰਮ ਪੱਥਰ ਤੋਂ ਬਣੀਆਂ ਹੋਈਆਂ ਮੁਦਰਾਵਾਂ ਹਨ। ਇਹਨਾਂ ਉੱਪਰ ਬਹੁਤ ਸਾਰੇ ਜਾਨਵਰਾਂ ਦੇ ਚਿੱਤਰ, ਜਿਵੇਂ ਕਿ ਕੁੱਬਾ ਬਲਦ, ਹਾਥੀ, ਇੱਕ ਸਿੰਗ ਵਾਲਾ ਪਸ਼ੂ, ਸਾਂਢ ਆਦਿ ਬਣੇ ਹੋਏ ਹਨ। ਕੁਝ ਮੁਦਰਾਵਾਂ ਉੱਪਰ ਪਸ਼ੂਪਤੀ ਸ਼ਿਵ ਅਤੇ ਹੋਰਨਾਂ ਉੱਪਰ ਪਿੱਪਲ ਦਾ ਦਰੱਖਤ ਵੀ ਦਿਖਾਇਆ ਗਿਆ ਹੈ। ਇਹਨਾਂ ਮੁਦਰਾਵਾਂ ਉੱਪਰ ਚਿੱਤਰ ਲਿਪੀ ਲੇਖ ਹੈ। ਇਹ ਲਿਪੀ ਹੁਣ ਤੱਕ ਪੜ੍ਹੀ ਨਹੀਂ ਜਾ ਸਕੀ, ਪਰੰਤੂ ਇਸ ਤੋਂ ਪਤਾ ਲੱਗਦਾ ਹੈ ਕਿ ਹੜੱਪਾ ਦੇ ਲੋਕਾਂ ਨੂੰ ਲਿਖਣ ਦੀ ਕਲਾ ਦਾ ਗਿਆਨ ਸੀ। ਹਾਂਜੀ ਦੋਸਤੋ, ਇੱਕ ਪ੍ਰਸ਼ਨ ਇਹਦੇ ਵਿੱਚ ਬਣ ਜਾਂਦਾ ਹੈਗਾ ਕਿ ਸਿੰਧ ਘਾਟੀ ਸੱਭਿਅਤਾ ਦੀ ਲਿਪੀ ਕਿਹੋ ਜਿਹੀ ਆ? ਅਸੀਂ ਕਹਿ ਦਿੰਦੇ ਹਾਂ ਉਸ ਦੀ ਲਿਪੀ ਉਹ ਪਿਕਟੋਗ੍ਰਾਫੀ ਹੈ। ਪਿਕਟੋਗ੍ਰਾਫੀ ਦਾ ਮਤਲਬ ਕੀ ਹੁੰਦਾ? ਪਿਕਟੋਗ੍ਰਾਫੀ ਅਜਿਹੀ ਲਿਪੀ ਨੂੰ ਬੋਲਦੇ ਨੇਗੇ ਜਿਹੜੀ ਸੱਜੇ ਤੋਂ ਖੱਬੇ, ਖੱਬੇ ਤੋਂ ਸੱਜੇ, ਖੱਬੇ ਤੋਂ ਸੱਜੇ ਇੱਦਾਂ ਚੱਲਦੀ ਰਹਿੰਦੀ ਆ। ਇਸ ਨੂੰ ਅਸੀਂ ਪਿਕਟੋਗ੍ਰਾਫੀ ਲਿਪੀ ਕਹਿ ਦਿੰਦੇ ਹਾਂ। ਅੱਜ ਤੱਕ ਜੋ ਸਿੰਧੂ ਘਾਟੀ ਸੱਭਿਅਤਾ ਦੀ ਲਿਪੀ ਹੈ, ਉਹ ਪੜ੍ਹੀ ਨਹੀਂ ਗਈ। ਜੇਕਰ ਇਹ ਲਿਪੀ ਪੜ੍ਹੀ ਜਾਂਦੀ ਹੈ ਤਾਂ ਸਾਨੂੰ ਹੋਰ ਵੀ ਸਿੰਧ ਘਾਟੀ ਸੱਭਿਅਤਾ ਬਾਰੇ ਜਾਣਕਾਰੀ ਹਾਸਲ ਹੋ ਜਾਵੇਗੀ। ਸਿੰਧ ਘਾਟੀ ਸੱਭਿਅਤਾ ਦਾ ਪਤਨ, ਇਸ ਦਾ ਪਤਨ ਕਿਵੇਂ ਹੋਇਆ? ਇੰਨੀ ਵਿਸ਼ਾਲ ਸੱਭਿਅਤਾ ਕਿਵੇਂ ਆਖਰ ਪਤਨ ਦੇ ਮੂੰਹ ਵਿੱਚ ਚਲੀ ਗਈ? ਕਿਸੇ ਸਮੇਂ ਵਿਦਵਾਨਾਂ ਦਾ ਵਿਚਾਰ ਸੀ ਕਿ ਸਿੰਧ ਘਾਟੀ ਦਾ ਪਤਨ ਵਿਦੇਸ਼ੀ ਆਰੀਆ ਦੇ ਹਮਲਿਆਂ ਦੇ ਕਾਰਨ ਹੋਇਆ, ਪਰੰਤੂ ਇਸ ਵਿਚਾਰ ਬਾਰੇ ਕੋਈ ਸਬੂਤ ਨਹੀਂ ਮਿਲਿਆ ਹੈ। ਇਸ ਲਈ ਇਸ ਵਿਚਾਰ ਨੂੰ ਤਿਆਗ ਦਿੱਤਾ ਗਿਆ। ਇਹ ਵੀ ਸੰਭਵ ਹੈ ਕਿ ਸਿੰਧ ਨਦੀ ਅਤੇ ਇਸ ਦੀਆਂ ਸਹਾਇਕ ਨਦੀਆਂ ਵਿੱਚ ਲਗਾਤਾਰ ਹੜ੍ਹ ਆਉਣ ਦੇ ਕਾਰਨ ਇਸ ਦਾ ਪਤਨ ਹੋ ਗਿਆ ਹੋਵੇਗਾ। ਅਜਿਹਾ ਵੀ ਲੱਗਦਾ ਹੈ ਕਿ 1900 ਈਸਾ ਪੂਰਬ ਦੇ ਲਗਭਗ ਸਰਸਵਤੀ ਨਦੀ ਦੇ ਸੁੱਕ ਜਾਣ ਨਾਲ ਲੋਕਾਂ ਨੂੰ ਪੂਰਬ ਵੱਲ ਗੰਗਾ ਦੇ ਮੈਦਾਨਾਂ ਵਿੱਚ ਜਾਣਾ ਪਿਆ ਹੋਵੇਗਾ। 1500 ਈਸਾ ਪੂਰਬ ਦੇ ਲਗਭਗ ਇਸ ਸੱਭਿਅਤਾ ਦਾ ਪਤਨ ਹੋ ਗਿਆ ਸੀਗਾ। ਦੋਸਤੋ, ਆਸ਼ਾ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅਸੀਂ ਗੱਲ ਕਰਾਂਗੇ ਸਾਡਾ ਨੈਕਸਟ ਚੈਪਟਰ ਇਤਿਹਾਸ ਦਾ, ਜੋ ਸਾਡੇ ਕੋਲ ਵੈਦਿਕ ਕਾਲ ਦਾ ਹੈ, ਉਹ ਅਸੀਂ ਇਸ ਦੇ ਵਿੱਚ ਡਿਸਕਸ ਕਰਾਂਗੇ। ਲਗਭਗ 1500 ਈਸਾ ਪੂਰਬ ਤੋਂ 500 ਈਸਾ ਪੂਰਬ ਤੱਕ ਦਾ ਇਹ ਸਮਾਂ ਵੈਦਿਕ ਕਾਲ ਦਾ ਚੱਲਦਾ। ਇਸ ਦੇ ਬਾਅਦ ਉੱਤਰ ਵੈਦਿਕ ਕਾਲ ਚੱਲੇਗਾ, ਅਸੀਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਧੰਨਵਾਦ।